ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਚੱਲੇ ਹਾਂ ਚੰਡੀਗੜ੍ਹ ਅਤੇ ਇਹ ਹੈ ਮਾਨਸਾ ਸ਼ਹਿਰ। ਮਾਨਸਾ ਤੋਂ ਚੰਡੀਗੜ੍ਹ ਨੂੰ ਪਹਿਲਾਂ ਪਟਿਆਲੇ, ਪਟਿਆਲੇ ਤੋਂ ਫਿਰ ਅੱਗੇ ਗਾਹਾਂ ਚੰਡੀਗੜ੍ਹ ਨੂੰ ਜਾਣਾ। ਅਤੇ ਕਿਉਂਕਿ ਸਿੱਧੀ ਜਿਹੜੀ ਚੰਡੀਗੜ੍ਹ ਨੂੰ ਜਾਂਦੀ ਹੈ, ਉਹ ਪਹਿਲਾਂ ਲੰਘ ਗਈ। ਇਹ ਪ੍ਰਾਈਵੇਟ ਬੱਸ ਮਾਨਸਾ ਤੋਂ ਪਟਿਆਲੇ ਤੱਕ ਅਤੇ ਉਸ ਤੋਂ ਪਟਿਆਲੇ ਤੋਂ ਫਿਰ ਅੱਗੇ ਚੰਡੀਗੜ੍ਹ ਨੂੰ ਜਾਵਾਂਗੇ। ਪਹਿਲਾਂ ਇਹ ਮਾਨਸਾ ਦਾ ਬੱਸ ਅੱਡਾ। ਕਾਫੀ ਭੀੜ ਭਾੜ ਵਾਲਾ ਅੱਡਾ ਹੈ। ਕਾਫੀ ਲੰਮੇ ਰੂਟਾਂ 'ਤੇ ਬੱਸਾਂ ਜਾਂਦੀਆਂ ਇੱਥੋਂ, ਮਾਨਸਾ ਸ਼ਹਿਰ ਤੋਂ। ਇਹ ਹੁਣ ਆਪਾਂ ਜਾ ਰਹੇ ਹਾਂ ਮਾਨਸਾ ਤੋਂ ਅੱਗੇ ਪਟਿਆਲੇ ਵੱਲ। ਅਤੇ ਹੁਣ ਆਪਾਂ ਪਟਿਆਲੇ ਪਹੁੰਚ ਗਏ। ਪਟਿਆਲੇ ਤੋਂ ਬੱਸ ਲੈਣੀ ਆਪਾਂ ਅੱਗੇ ਚੰਡੀਗੜ੍ਹ ਵਾਲੀ। ਬਾਕੀ ਗੱਲਬਾਤ ਆਪਾਂ ਤੁਹਾਨੂੰ ਅੱਗੇ ਚੰਡੀਗੜ੍ਹ ਚੱਲ ਕੇ ਜਾਂ ਫਿਰ ਵਾਪਸੀ 'ਤੇ ਨਾ, ਕਿਉਂਕਿ ਥੋੜ੍ਹਾ ਜਿਹਾ ਜ਼ਰੂਰੀ ਕੰਮ ਹੈ, ਥੋੜ੍ਹਾ ਜਿਹਾ ਕਾਹਲ ਦਾ, ਅਤੇ ਟਾਈਮ ਮਿਲਿਆ ਤਾਂ ਆਪਾਂ ਚੰਡੀਗੜ੍ਹ ਵੀ ਦਿਖਾਵਾਂਗੇ, ਅਤੇ ਜੇ ਟਾਈਮ ਨਾ ਮਿਲਿਆ, ਲੇਟ ਹੋ ਗਏ, ਤਾਂ ਫਿਰ ਵਾਪਸੀ 'ਤੇ ਆ ਕੇ ਆਉਂਦੇ ਹੋਏ ਰਸਤੇ ਵਿੱਚ ਵੀਡੀਓ ਬਣਾਵਾਂਗੇ। ਹੁਣ ਆਪਾਂ ਚੱਲਦੇ ਹਾਂ ਚੰਡੀਗੜ੍ਹ ਨੂੰ। ਇਹ ਚੰਡੀਗੜ੍ਹ ਵਾਲੀ ਬੱਸ ਆ। ਸੋ ਦੋਸਤੋ, ਆਪਾਂ ਨੂੰ ਚੰਡੀਗੜ੍ਹ ਦਾ ਟਾਈਮ ਨਹੀਂ ਮਿਲਿਆ ਵੀਡੀਓ ਬਣਾਉਣ ਦਾ, ਕਿਉਂਕਿ ਖਿੱਚ ਦਾ ਕੰਮ ਜਿਹਾ ਸੀ। ਇਹ ਹੈ ਹੁਣ ਪਟਿਆਲੇ ਦਾ ਬੱਸ ਅੱਡਾ। ਰਾਤ ਹੋ ਗਈ ਆਪਾਂ ਨੂੰ ਆਉਂਦਿਆਂ ਨੂੰ, 6, 6:30 ਦਾ ਟਾਈਮ ਹੋ ਗਿਆ। ਅਤੇ ਇਹ ਹੈ ਰਾਤ ਦਾ ਦ੍ਰਿਸ਼ ਪਟਿਆਲੇ ਦੇ ਬੱਸ ਅੱਡੇ ਦਾ। ਅਤੇ ਪਿੱਛੇ ਕਾਫੀ ਮਤਲਬ ਵੀ ਟਾਈਮ ਲੱਗ ਗਿਆ ਅਤੇ ਰਾਜਪੁਰੇ ਕਾਫੀ ਟਾਈਮ ਲੱਗਿਆ, ਉੱਥੇ ਟ੍ਰੈਫਿਕ ਬਹੁਤ ਜਾਮ ਸੀ, ਉਹਦੇ ਕਰਕੇ ਆਪਾਂ ਲੇਟ ਹੋ ਗਏ। ਅਤੇ ਪਟਿਆਲੇ ਤੱਕ ਆਪਾਂ ਨੂੰ ਬੱਸ ਮਿਲੀ ਸੀ ਚੰਡੀਗੜ੍ਹੋਂ। ਅਤੇ ਹੁਣ ਦੇਖਦੇ ਹਾਂ ਵੀ ਅੱਗੇ ਜਾਣ ਦਾ ਸਾਧਨ ਕੀ ਹੈ, ਪੁੱਛਦੇ ਹਾਂ ਇੱਥੋਂ। ਜੇਕਰ ਟਾਈਮ ਨਾਲ ਬੱਸ ਜਾਂਦੀ ਹੋਈ ਤਾਂ ਫਿਰ ਅੱਗੇ ਚੱਲਾਂਗੇ ਅਤੇ ਨਹੀਂ ਫਿਰ ਇੱਥੇ ਰਿਸ਼ਤੇਦਾਰੀ ਹੈਗੀ ਆਪਣੀ, ਉੱਥੇ ਚੱਲਾਂਗੇ। ਪਹਿਲਾਂ ਫਿਲਹਾਲ ਕਰਦੇ ਹਾਂ ਬੱਸ ਦਾ ਪਤਾ ਵੀ ਬੱਸ ਜਾਂਦੀ ਹੈ ਅੱਗੇ ਮਾਨਸਾ ਨੂੰ ਜਾਂ ਨਹੀਂ। ਅਤੇ ਬਹੁਤ ਹਜੇ ਵੀ ਚਹਿਲ ਪਹਿਲ ਹੈ ਪਟਿਆਲੇ ਦੇ ਬੱਸ ਅੱਡੇ ਦੇ ਵਿੱਚ। ਇਹ ਰਾਤ ਦਾ ਦ੍ਰਿਸ਼ ਹੈ ਪਟਿਆਲੇ ਦੇ ਬੱਸ ਅੱਡੇ ਦਾ। ਪਾਰਕ ਹੋਸਪਿਟਲ, ਇਹ ਹੈ ਬੱਸ ਅੱਡਾ, ਰਾਤ ਦਾ ਦ੍ਰਿਸ਼ ਪਟਿਆਲੇ ਦੇ ਬੱਸ ਅੱਡੇ ਦਾ। ਸੋ ਇੱਥੋਂ ਉੱਪਰੋਂ ਘੁੰਮ ਕੇ ਆਉਂਦੀਆਂ ਬੱਸਾਂ। ਇਹ ਰਾਤ ਦਾ ਸਮਾਂ ਪਟਿਆਲੇ ਦੇ ਬੱਸ ਅੱਡੇ ਦਾ। ਕਹਿੰਦੇ ਵੀ ਜਾਊਗੀ ਬੱਸ ਪਰ ਲੇਟ ਜਾਊਗੀ ਕਾਫੀ, ਕਹਿੰਦੇ 8-9 ਵਜੇ ਦੇ ਕਰੀਬ ਲਾਊਗੀ, ਫਿਰ ਅੱਗੇ ਸਾਧਨ ਨਹੀਂ ਰਹਿਣਾ। ਤਾਂ ਹੁਣ ਆਪਾਂ ਚਲੋ ਚੱਲਦੇ ਹਾਂ ਆਪਣੇ ਟਿਕਾਣੇ 'ਤੇ। ਇਹ ਬੱਸਾਂ ਜਿਹੜੀਆਂ ਜਾਣ ਆਉਣ ਵਾਲੀਆਂ ਖੜ੍ਹੀਆਂ ਨੇ ਲੰਮੇ ਰੂਟਾਂ ਦੀਆਂ। ਇਹ ਬਾਹਰ ਦਾ ਦ੍ਰਿਸ਼ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਬਾਹਰ ਨੂੰ ਚੱਲਦੇ ਹਾਂ ਹੁਣ ਆਪਾਂ ਪਟਿਆਲੇ ਬੱਸ ਅੱਡੇ ਤੋਂ। ਅਤੇ ਰਾਤ ਦੀ ਰੋਸ਼ਨੀ, ਪਾਰਕ ਹੋਸਪਿਟਲ ਸਾਹਮਣੇ ਬਹੁਤ ਵਧੀਆ ਬਿਲਡਿੰਗ ਬਣੀ ਹੋਈ ਹੈ। ਅਤੇ ਹੁਣ ਆਪਾਂ ਗੇਟ ਵੱਲ ਜਾ ਰਹੇ ਹਾਂ, ਬਾਹਰਲੇ ਵੱਲ ਪਟਿਆਲੇ ਦੇ, ਅਤੇ ਦਿਖਾਵਾਂਗੇ ਤੁਹਾਨੂੰ ਰਾਤ ਦੇ ਦ੍ਰਿਸ਼। ਕਿੰਨੀ ਰੋਸ਼ਨੀ ਹੈ ਨਾ। ਇੱਧਰ ਪਾਰਕਿੰਗ ਬਣੀ ਹੋਈ ਹੈ ਮੋਟਰਸਾਈਕਲਾਂ ਦੀ। ਇਹ ਮੇਨ ਗੇਟ ਹੈ, ਬੱਸ ਅੱਡੇ ਤੋਂ ਬਾਹਰ ਆਉਣ ਵਾਲਾ ਗੇਟ ਹੈ ਇਹ। ਬੱਸ ਤਾਂ ਚਲੋ ਨਹੀਂ ਮਿਲੀ, ਬੱਸ ਵਾਲਿਆਂ ਨੂੰ ਪੁੱਛਿਆ ਸੀ, ਉਹ ਕਹਿੰਦੇ ਵੀ ਜਾਵਾਂਗੇ ਤਕਰੀਬਨ ਤਕਰੀਬਨ ਕਹਿੰਦੇ 9 ਵੱਜ ਜਾਣਗੇ। ਅਤੇ ਅੱਗੇ ਫਿਰ ਕਹਿੰਦੇ ਵੀ ਤੁਹਾਨੂੰ ਮੈਂ ਪੁੱਛਿਆ ਸੀ ਮੈਂ ਤਲਵੰਡੀ ਸਾਬੋ ਨੂੰ, ਕਹਿੰਦੇ ਅੱਗੇ ਨਹੀਂ ਮਿਲਣੀ, ਸਾਰੀਆਂ ਬੱਸਾਂ ਲੰਘ ਚੁੱਕੀਆਂ ਹੋਣਗੀਆਂ। ਅਤੇ ਫਿਰ ਮੈਂ ਅੱਗੇ ਹੈਰਾਨ ਹੋਵਾਂਗੇ, ਹੁਣ ਇੱਥੇ ਰਿਸ਼ਤੇਦਾਰੀ ਹੈਗੀ ਹੈ ਅਤੇ ਇੱਥੇ ਰਹਿ ਪੈਂਦੇ ਹਾਂ, ਫਿਰ ਹੁਣ ਕੀ ਹੈ, ਸੁਬਾਹ ਪਿੰਡ ਨੂੰ ਵਾਪਸ ਚੱਲਾਂਗੇ। ਇਹ ਆ ਗਿਆ ਰੋਡ, ਟ੍ਰੈਫਿਕ ਬਹੁਤ ਹੈ। ਮੇਨ ਬਾਜ਼ਾਰ ਆ ਜਿਹੜਾ ਮੇਨ ਪੁਰਾਣੇ ਬੱਸ ਅੱਡੇ ਨੂੰ ਜਾਂਦਾ ਸੀਗਾ ਇਹ, ਅਤੇ ਹੁਣ ਇਹ ਮਤਲਬ ਇਹੀ ਰਾਜਪੁਰੇ ਵਾਲਾ ਰੋਡ ਆ। ਅਤੇ ਬਹੁਤ ਜ਼ਿਆਦਾ ਟ੍ਰੈਫਿਕ ਹੈ। ਸੋ ਆਪਾਂ ਨੂੰ ਥੋੜ੍ਹਾ ਜਿਹਾ ਅੱਗੇ ਤੁਰ ਕੇ ਜਾਣਾ ਪਊਗਾ। ਅੱਗੇ ਤੁਰ ਕੇ ਜਾ ਕੇ ਅਤੇ ਇੱਥੋਂ ਜਾਣਾ ਪਊਗਾ ਬਹਾਦਰਗੜ੍ਹ ਤੱਕ ਆਟੋ 'ਤੇ, ਅਤੇ ਉੱਥੇ ਨਾਲ ਹੀ ਪਿੰਡ ਆਪਣੇ ਰਿਸ਼ਤੇਦਾਰੀ ਹੈ। ਅਤੇ ਉੱਥੇ ਫਿਰ ਚਲੋ ਹੁਣ ਆਪਾਂ ਜਿਹੜੀ ਜਿਵੇਂ ਕਹਿੰਦੇ ਹੁੰਦੇ ਵੀ ਰਾਤ ਉੱਥੇ ਗੁਜ਼ਾਰਨੀ ਹੈ। ਇੱਥੋਂ ਹੁਣ ਇਹ ਚੌਂਕ ਆ ਗਿਆ ਬੱਤੀਆਂ ਵਾਲਾ, ਇੱਥੋਂ ਆਪਾਂ ਨੂੰ ਆਟੋ ਮਿਲ ਜੂਗਾ ਅਤੇ ਫਿਰ ਅੱਗੇ ਚੱਲਾਂਗੇ ਬਹਾਦਰਗੜ੍ਹ। ਬਹਾਦਰਗੜ੍ਹ ਤੋਂ ਨਾਲ ਹੀ ਹੈ ਪਿੰਡ ਜਿੱਥੇ ਆਪਾਂ ਜਾਣਾ। ਸੋ ਰਾਤ ਪੈ ਗਈ ਪਟਿਆਲੇ, ਰਾਤ ਸਮੇਂ ਦਾ ਦ੍ਰਿਸ਼ ਹੈ ਇਹ। ਟ੍ਰੈਫਿਕ ਜਾਮ ਹੋਈ ਵੀ, ਬੱਤੀਆਂ ਹੋਈਆਂ ਪਈਆਂ, ਪਰ ਆਪਣੇ ਵਾਲੀ ਸਾਈਡ ਆਪਾਂ ਲੰਘ ਸਕਦੇ ਹਾਂ, ਦੂਜੇ ਪਾਸੇ ਟ੍ਰੈਫਿਕ ਰੁਕੀ ਹੋਈ ਹੈ ਅਤੇ ਆਪਾਂ ਕ੍ਰੋਸ ਕਰ ਸਕਦੇ ਹਾਂ। ਇਹ ਸਾਈਡ ਲੰਘਣ ਨੂੰ ਰਸਤਾ ਹੈਗਾ ਅਤੇ ਥੋੜ੍ਹਾ ਜਿਹਾ ਜਲਦੀ ਲੰਘਣਾ ਪਊਗਾ, ਕਿਉਂਕਿ ਜੇ ਦੂਜੀ ਸਾਈਡ ਵਾਲੀਆਂ ਬੱਤੀਆਂ ਹਰੀਆਂ ਹੋ ਗਈਆਂ ਤਾਂ ਫਿਰ ਆਪਾਂ ਨੂੰ ਲੰਘਣਾ ਔਖਾ ਹੋ ਜਾਊਗਾ। ਆਪਣੇ ਵਾਲੀ ਸਾਈਡ ਖਾਲੀ, ਆਪਾਂ ਲੰਘ ਸਕਦੇ ਹਾਂ।
ਸੋ ਇਹ ਸੀ ਦਿਖਾਇਆ ਤੁਹਾਨੂੰ ਅਸੀਂ ਮਤਲਬ ਵੀ ਰਾਤ ਸਮੇਂ ਦਾ ਪਟਿਆਲੇ ਦਾ ਦ੍ਰਿਸ਼, ਟਰੈਫਿਕ ਦਾ ਅਤੇ ਪਹਿਲਾਂ ਬੱਸ ਅੱਡੇ ਦਾ। ਸੋ ਚੰਡੀਗੜ੍ਹ ਟਾਈਮ ਨਹੀਂ ਮਿਲਿਆ ਵੀਡੀਓ ਬਣਾਉਣ ਦਾ ਅਤੇ ਨਹੀਂ ਚੰਡੀਗੜ੍ਹ ਦਾ ਵੀ ਦਿਖਾਉਂਦੇ ਕਿ ਉੱਥੇ ਥੋੜ੍ਹਾ ਜਿਹਾ ਕੰਮ ਖਿੱਚਦੇ ਸੀ, ਗਏ ਵੀ ਥੋੜ੍ਹਾ ਲੇਟ ਸੀ, ਟੁੱਟਵੀਆਂ ਬੱਸਾਂ 'ਤੇ ਗਏ ਸੀ ਅਤੇ ਆਉਂਦੇ ਹੋਏ ਵੀ ਮਤਲਬ ਟਾਈਮ ਨਹੀਂ ਮਿਲਿਆ। ਅਤੇ ਰਾਜਪੁਰੇ ਕਾਫੀ ਟਾਈਮ ਪਾਰਕ ਹਸਪੀਟਲ ਜਿਹੜਾ ਸਾਹਮਣੇ ਬੱਸ ਅੱਡੇ ਦੇ, ਬਹੁਤ ਸੁੰਦਰ ਬਣਿਆ ਅਤੇ ਪਟਿਆਲੇ। ਸੋ ਆਉਣ ਵੇਲੇ ਵੀ ਟਾਈਮ ਨਹੀਂ ਮਿਲਿਆ ਚੰਡੀਗੜ੍ਹ ਵੀਡੀਓ ਬਣਾਉਣ ਦਾ। ਸੋ thank you, ਧੰਨਵਾਦ।